ਜਿਹੜੇ ਉਹ ਮੋਡ ਲਾਗੂ ਹੋਣੇ ਚਾਹੀਦੇ ਹਨ ਜਿਹੜੇ ਕਾਨੂੰਨ ਕਿਸਾਨਾਂ ਨੇ ਲੰਬੇ ਸਮੇਂ ਦੇ ਅੰਦੋਲਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰੱਦ ਕਰਵਾਏ ਸੰ ਉਹ ਮੁਰ ਲਾਗੂ ਕਰਨ ਦੀ ਮੰਗ ਉੱਠੀ ਹੈ ਜਿਹਦੇ ਚੱਲਦਿਆਂ ਲਗਾਤਾਰ ਹੋਣ ਕਿਸਾਨਾਂ ਦੇ ਵੱਲੋਂ ਇਸ ਦਾ ਬਰੋ ਕੀਤਾ ਜਾ ਰਿਹਾ ਕਿ ਕੰਗਨ ਨਾਉ ਦਾ ਬਿਆਨ ਆਇਆ ਸੀਗਾ ਬੀਜੇਪੀ ਦੇ ਐਮਪੀ ਨੇ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਜਿੰਨੇ ਖੇਤੀ ਕਾਨੂੰਨ ਨੇ ਇਹ ਲਾਗੂ ਹੋਣੇ ਚਾਹੀਦੇ ਨੇ ਤੇ ਕਿਸਾਨਾਂ ਦੇ ਹਿੱਤ ਦੇ ਵਿੱਚ ਹਨ ਪਰ ਦੂਜੇ ਪਾਸੇ ਕਿਸਾਨ ਜਥੇਬੰਦੀ ਦੇ ਵੱਲੋਂ ਕਹਿਣਾ ਹੈ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਕੰਗਨ ਨਾਉ ਨੂੰ ਜਿਹੜੀ ਜੇਲ੍ਹ ਹੋਣੀ ਚਾਹੀਦੀ ਹੈ ਕਿਉਂਕਿ ਲਗਾਤਾਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ ਉੱਥੇ ਹੀ ਅਕਾਲੀ ਦਲ ਦੇ ਵੱਲੋਂ ਵੀ ਕੰਗਨ ਨਾਉ ਦੇ ਸਰਤ ਬਲੋਨ ਕੀਤਾ ਇਸ ਦੇ ਵਿੱਚ ਜਿਹੜੀ ਬੜੀ ਹੋਈ ਸ਼ਾਂਤੀ ਹੈ ਉਹਨੇ ਹੁਣ ਤੱਕ ਬੜੇ ਹੱਥ ਕੰਡੇ ਪਨਾਏ ਨੇ ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ ਉਹਦੇ ਤੇ ਉਹਨੇ ਚੱਲਦੇ ਕਿਸਾਨ ਅੰਦਾਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਬੋਲੀ ਸੀ 100-100 ਰੁਪਏ ਦੇ ਝਾੜੀ ਦੋੜਿਆ ਨੇ ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਤੇ ਉਹਦਾ ਅਗੇ ਇੱਕ ਨਜ਼ਾਰਾ ਵੀ ਘੂਟਣਾ ਵੀ ਪਿਆ ਪਰ ਮੇਰਾ ਖਿਆਲ ਹੈ ਕੋਈ ਤਸਦੀ ਨਹੀਂ ਹੋਈ ਇਹ ਕੰਗਨਾਰ ਨੌਤ ਜਿਹੜੀ ਆ ਇਹ ਭਾਜਪੀ ਦੀ ਬਲਾਈ ਬੋਲ ਰਹੀ ਆ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਆ ਸ਼ਾਂਤੀ ਨਹੀਂ ਮਿਲ ਚਾਹੀਦੀ ਦੇਸ਼ ਦਾ ਮਾਹੌਲ ਜਿਹੜਾ ਕਿੱਥੇ ਆਗ ਲੱਗਣੀ ਚਾਹੀਦੀ ਆ ਸਾੜ, ਕੂਕ, ਕਤਲੋਗਾਰ ਚਾਹੀਦੀ ਆ ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਵਿਰਾਂ ਜਿਹੜੀ ਆ ਇੱਕਦਣਾ ਰੋਕ ਦਿੱਤੀ ਆ ਜੀ ਕਿਸਾਨੀ ਅੰਦੋਲਨ ਦਰਪਾਂ ਤੋਂ ਬਲੋਂ ਕਿਸਾਨ ਸ਼ਹੀਦ ਹੋ ਗਏ ਸੀ ਤੇ ਹੁਣ ਇਹ ਕੰਗਨਾ ਕਹਿ ਰਹੀ ਕਿ ਫੇਰ ਤੋਂ ਕੇਂਦਰ ਸਰਕਾਰ ਨੂੰ ਸੋਫਨਾ ਚਾਹੀਦਾ ਕਿ ਇਹ ਜਿਹੜੇ ਖੇਤੀਬਾੜੀ ਕਾਨੂੰਨ ਸੀ ਕਿੰਨੇ ਗਏ ਕਿਸਾਨਾਂ ਦੇ ਹੱਕ ਦੇ ਲਈ ਸੀ ਸਾਡੇ 750 ਕਿਸਾਨ ਜਿਹੜਾ ਉਸ ਟਾਈਮ ਤੇ ਸ਼ਹੀਦ ਹੋਇਆ ਸਾਡਾ ਖਰਚ ਕਿੰਨਾ ਹੋਇਆ ਅਸੀਂ ਕਿਸ ਤਰ੍ਹਾਂ ਉੱਤੇ ਤਪਾ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੇ ਜਿਹੜੇ ਉਹ ਜ਼ਖਮੀ ਹੋਏ ਕਿੰਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਜਿਹੜੇ ਉਹ ਬੰਜੀ ਦੇ ਉੱਤੇ ਰੋਲ ਰਹੇ ਜਿਹਦੀ ਆ ਜਿਹੜੀ ਹੈਗੀ ਆ ਡਿਸਕ ਦੀ ਪ੍ਰੋਬਲਮ ਤੇ ਇਹਨਾਂ ਨੂੰ ਆ ਗਈ ਤਾਂ ਕਿ ਇਹਨੂੰ ਹੋਰ ਚੱਜ ਜਿਹੜੀਆਂ ਮਦਦਾਂ ਆ ਆ ਜਿਹੜਾ ਹੁਣ ਡੋਲਨ ਸਾਹ ਰਿਹਾ ਇਹਦੇ ਵਿੱਚ ਸ਼ੁਭ ਕਰਨ ਦਾ ਕਤਲ ਜਿਹਦੇ ਜੋ ਪਿੰਤਪਾਲ ਸਿੰਘ ਨੂੰ ਘੋਰੇ ਚ ਪਾ ਕੇ ਪੰਜਾਬ ਹਰਿਆਣੇ ਦੇ ਗੁੰਡੇ ਪੁਲਿਸ ਵਾਲਿਆਂ ਵੱਲੋਂ ਲੈ ਜਾਣਾ ਉਹਦੀ ਹੱਤ ਕਰਨੀ ਇਹਨਾਂ ਹਾਲਾਤਾਂ ਚੋਂ ਅਸੀਂ ਗੁਜ਼ਰ ਰਹੇ ਆ ਤੇ ਮੰਨੀਆਂ ਹੋਈਆਂ ਮੰਗਾ ਅਸੀਂ ਮਰਉਣ ਵਾਸਤੇ ਗਏ ਸੀ ਆ ਤਾਂ ਸਾਡੇ ਵਾਲੇ ਪਾਸੇ ਵੀ ਇਹ ਕਹਿੰਦੇ ਨੇ ਕਿ ਅੱਜ ਵੀ ਜਿਹੜੇ ਆ ਇਹ ਕਾਰੇ ਜਿਹੜੇ ਕਾਰੇ ਨੂੰ ਰੱਦ ਕਰਾਇਆ ਸੀ ਇਹ ਕਹਿੰਦੇ ਆ ਲੱਗ ਹੋਣੀ ਚਾਹੀਦੀ ਐ ਔਰ ਇੱਕ ਗੱਲ ਹੋਰ ਕਹਿੰਦੀ ਐ ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ ਤੂੰ ਕੌਣ ਹੈ ਬਈ ਕਿਸਾਨਾਂ ਨੂੰ ਰਾਏ ਦੇਣ ਵਾਲੀ ਸੋ ਮੇਰਾ ਮਤਲਬ ਕਹਿੰਦੋਂ ਭਾਵੇਂ ਆ ਪੀ ਕੇ ਕੰਨਾਰ ਨੌਤ ਇੱਕ ਉਹ ਔਰਤ ਆ ਇਹਨੇ ਹੋਰ ਵੀ ਵੱਡੇ ਇਲਜ਼ਾਮ ਲਾਏ ਜੀ ਉੱਥੇ ਬਲਾਤਕਾਰ ਹੁੰਦੇ ਸਨ ਉੱਥੇ ਫਲਾਣਾ ਹੁੰਦਾ ਸੀ ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਬਲਾਤਕਾਰਾਂ ਦੀ ਗੱਲ ਕਰਦੀ ਐ ਕਿਉਂ ਕਰਦੀ ਐ ਅਸਲ ਗੱਲ ਇਹ ਆ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅੰਦਾਲਣ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ ਸਰਕਾਰਾਂ ਨੇ ਪੇਛੀਆਂ ਸੀ ਬੀਜੇਪੀ ਵੱਲੋਂ ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਅਸੀਂ ਮੀਡੀਆ 'ਚ ਨਹੀਂ ਲੈਣੀਆਂ ਲੇਕਿਨ ਪਤਾ ਤੁਹਾਨੂੰ ਸਾਰਾ ਤੁਹਾਨੂੰ ਕਿ ਅਸੀਂ ਵੀ ਫਟ ਹੋਣਾ। ਪੁਰਸ਼ ਨੂੰ ਫੜਾਈਆਂ ਐਸਐਚਓ ਜਿਹੜਾ ਸੀ ਉਥੋਂ ਉੱਢਿਆਰਾ ਉਹਨੂੰ ਫੜਾਈਆਂ ਵੀ ਇਹਨਾਂ ਲੜਕੀਆਂ ਨੂੰ ਘਰ ਭੇਜ ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਦਨੀयत ਨਾਲ ਭੇਜੀਆਂ ਸੀ ਵੀ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ ਬੀਜੇਪੀ ਦੀ ਸੰਸਦ ਕੰਗਨਾ ਰਣੌਤ ਆਪਣੇ ਬਿਆਨਾਂ ਤੋਂ ਬਾਜ਼ਦੀਆਂ ਕਦੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ ਕਦੇ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ ਤੇ ਅੱਜ ਫਿਰ ਇੱਕ ਵਿਵਾਦਤ ਬਿਆਨ ਦਿੱਤਾ ਕਹਿੰਦੀ ਜਿਹੜੇ ਤਿੰਨੇ ਖੇਤੀ ਕਾਨੂੰਨ ਰੱਦ ਹੋਏ ਸੀ ਉਹ ਦੁਬਾਰਾ ਲਾਗੂ ਹੋਣੇ ਚਾਹੀਦੇ ਕੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਜਾਂ ਬੀਜੇਪੀ ਦੇ ਇਸ਼ਾਰੇ ਤੇ ਜਾਣ ਬੁੱਝ ਕੇ ਸਾਜ਼ਿਸ਼ ਕਰ ਰਹੀ ਹੈ ਇਹਦਾ ਜਵਾਬ ਹੁਣ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਦੇਣਾ ਪਊ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਜਿੱਦਣੇ ਕਾਲੇ ਕਾਨੂੰਨ ਰੱਦ ਕੀਤੇ ਸੀ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਕਿ ਭਾਈ ਮੈਂ ਕਿਸਾਨਾਂ ਦੇ ਉੱਤੇ ਕਾਨੂੰਨ ਥੋਪੇ ਤੇ ਹੁਣ ਮੈਂ ਕਾਨੂੰਨ ਵਾਪਸ ਲੈ ਰਿਹਾ ਕੀ ਇਹ ਜਿਹੜੀ ਕੰਗਨਾ ਰਣੌਤ ਹੈ ਇਹ ਪ੍ਰਧਾਨ ਮੰਤਰੀ ਮੋਦੀ ਤੋਂ ਉੱਪਰ ਹੈ ਇਹ ਦੱਸੇ ਬੀਜੇਪੀ ਆ ਕੇ ਔਰ ਬੀਜੇਪੀ ਦਾ ਜਿਹੜਾ ਸਟੇਟ ਯੂਨਿਟ ਹੈ ਉਹਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਪੂਚਾ ਜਾਖੜ ਸਾਹਿਬ ਹੋਣ ਕੱਲ ਇਹਨਾਂ ਦੀ ਸਟੇਟ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤਾਂ ਕਿਉਂ ਨਹੀਂ ਇਹ ਜਿਹੇ ਸੰਸਦਾਂ ਦੇ ਖਿਲਾਫ ਕਾਰਵਾਈ ਹੁੰਦੀ ਕਿਉਂ ਨਹੀਂ ਇਹਨੂੰ ਕੰਗਨਾ ਰਣੌਤ ਨੂੰ ਬੀਜੇਪੀ ਪਾਰਟੀ ਚੋਂ ਬਾਹਰ ਕਰਦੇ ਔਰ ਇਕੱਲੀ ਕੋਈ ਕੰਗਨਾ ਨਹੀਂ ਪਹਿਲਾ ਰਵਨੀਤ ਬਿੱਟੂ ਨੇ ਲੁਧਿਆਣੇ ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਿਆ ਕਿ ਤੁਹਾਨੂੰ ਕੁੱਟਾਂਗੇ ਤੇ ਉਹਨੂੰ ਮੰਤਰੀਪਦ ਦੇ ਕੇ ਨਵਾਜ਼ਿਆ ਕਿ ਇਹ ਹੈ ਭਾਜਪਾ ਦੀ ਪਾਲਿਸੀ ਐਂਟੀ ਸਿੱਖ ਐਂਟੀ ਕਿਸਾਨ ਸਾਹਮਣੇ ਆ ਕੇ ਜਵਾਬ ਦਿਓ ਹੰਸ ਰਾਜ ਹੰਸ ਨੇ ਚੋਣਾਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ਹਿਰ ਉਗਲਿਆ ਭਾਜਪਾ ਨੇ ਕੋਈ ਐਕਸ਼ਨ ਨਹੀਂ ਲਿਆ ਸਵਾਜੇ ਸਵਾਲ ਬੜੇ ਵੱਡੇ ਖੜੇ ਨੇ ਕਿ ਇਹੋ ਜਿਹੇ ਜਿਹੜੇ ਸੰਸਦ ਨੇ ਕਿਉਂ ਨਾ ਇਹਨਾਂ ਦੇ ਉੱਤੇ ਐਨਐਸਏ ਲਾਇਆ ਜਾਏ ਅਗਰ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਉੱਤੇ ਮਰੀ ਦੀ ਗੱਲ ਕਰਕੇ ਐਨਐਸਏ ਲੱਗ ਜਾਂਦਾ ਤਾਂ ਇਹ ਜਿਹੜੇ ਬਿਆਨ ਕੰਗਨਾ ਚ ਸਿੱਖਾਂ ਦੇ ਖਿਲਾਫ ਦੇ ਰਹੀ ਹੈ ਕਿਸਾਨਾਂ ਦੇ ਖਿਲਾਫ ਉਹਦੇ ਵਾਲ ਮੋੜ ਦੇ ਜਿਹਹਾ ਬਿਆਨ ਦੇਣਾ ਕਿ ਤਰ੍ਹਾਂ ਕਿਤੇ ਕਿਸਾਨਾਂ ਦੇ ਝਕਮਾਂ ਤੇ ਲੋਨ ਪਾਉਣ ਵਾਲੀ ਗੱਲ ਹੈ ਕਿਉਂਕਿ ਇਸ ਦੌਰਾਨ ਕਿੰਨੇ ਕਿਸਾਨ ਸੀ ਜਿਹੜੇ ਸ਼ਹੀਦ ਹੋ ਗਏ ਕਿੰਨੇ ਸੱਟਾਂ ਲੱਗੀਆਂ ਜਿੱਦ ਚੱਲਦੇ ਆ ਲਗਾਤਾਰ